ਆਪਾਂ ਖੜੇ ਹੋਏ ਹਾਂ ਜੀ ਜਲਿਆਂਵਾਲੇ ਬਾਗ ਦੇ ਵਿੱਚ। ਆ ਦੇਖੋ, 100 ਸਾਲ ਤੋਂ ਉੱਪਰ ਹੋ ਗਿਆ, ਗੋਲੀਆਂ ਦੇ ਨਿਸ਼ਾਨ ਹਜੇ ਵੀ ਸਾਹਮਣੇ ਹੋਏ ਨੇ। ਤੁਸੀਂ ਵੀ ਆ ਕੇ ਚੈੱਕ ਕਰ ਸਕਦੇ ਹੋ ਜੀ। ਹਾਂਜੀ ਸੰਗਤ ਜੀ, ਆਪਣੀ ਸੰਗਤ ਆ ਰਹੀ ਆ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਜਲਿਆਂਵਾਲੇ ਬਾਗ ਦੇ ਦਰਸ਼ਨ। ਜਲਿਆਂਵਾਲੇ ਬਾਗ ਦੇ ਅੰਦਰ ਜਾਵਾਂਗੇ, ਬਣੇ ਰਹੋ ਸਾਡੇ ਨਾਲ। ਹਾਂਜੀ ਸੰਗਤ ਜੀ, ਕਰੋ ਚੈੱਕ ਜਲਿਆਂਵਾਲੇ ਬਾਗ ਦੇ ਬਾਹਰ ਦਾ ਵਿਊ। ਅੰਦਰ ਜਾਵਾਂਗੇ ਆਪਾਂ, ਦਿਖਾਉਣੇ ਆ ਤੁਹਾਨੂੰ ਸਾਰਾ ਕੁਝ ਅੰਦਰ।
ਹਾਂ, ਦਈਏ ਤੇ ਰੱਖੇ।
ਜਲਿਆਂਵਾਲਾ ਬਾਗ, ਸ਼ਹੀਦ ਊਧਮ ਸਿੰਘ ਜੀ ਨਾਮ ਉਹਨਾਂ ਦਾ, ਸਟੈਚੂ ਲੱਗਿਆ ਹੋਇਆ। ਆਹ ਦੇਖੋ ਜੀ, ਬਣੇ ਰਹੋ ਸਾਡੇ ਨਾਲ। ਹਾਂਜੀ, ਇਹ ਉਹ ਬਾਗ ਆ ਜਿਹੜਾ ਕਿ 13 ਅਪ੍ਰੈਲ 1919 ਨੂੰ ਜਨਰਲ ਡਾਇਰ ਨੇ ਹੁਕਮ ਕੀਤਾ ਸੀ, ਲੋਕਾਂ ਉੱਪਰ ਗੋਲੀ ਚਲਾਈ ਸੀ। ਖੂਨੀ ਖੂਹ ਵੀ ਹੈ ਇੱਥੇ, ਦਿਖਾਵਾਂਗੇ ਤੁਹਾਨੂੰ। ਆਪਾਂ ਜਲਿਆਂਵਾਲੇ ਬਾਗ ਦੇ ਵਿੱਚ ਆ ਰਹੇ ਹਾਂਗੇ। ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ। ਬਹੁਤ ਵਧੀਆ ਲੱਗਿਆ ਹੋਇਆ ਉਰੇ। ਆ ਸਾਰੀਆਂ ਯਾਦਗਾਰਾਂ ਇੱਥੇ ਸਾਂਭੀਆਂ ਹੋਈਆਂ ਨੇ, ਦੇਖੋ। ਉੱਪਰ ਥੀਏਟਰ ਬਣਿਆ ਹੋਇਆ, ਜਿਹਦੇ ਵਿੱਚ ਸਾਰਾ ਦੱਸਿਆ ਜਾਂਦਾ ਗਾ ਕਿੱਦਾਂ ਕੀ ਹੋਇਆ ਉਸ ਟਾਈਮ, ਕਦੋਂ ਕੀ ਹੋਇਆ। ਉੱਪਰ ਥੀਏਟਰ ਬਣਿਆ ਹੋਇਆ ਜੀ, ਇੱਥੇ ਤੁਹਾਨੂੰ ਦੱਸਦੇ ਨੇ, ਸਟੋਰੀ ਸਾਰੀ ਸਮਝਾਉਂਦੇ ਨੇ। ਮੈਂ ਤਾਂ ਇੱਥੇ ਬਹੁਤ ਵਾਰੀ ਆਇਆ ਹੋਇਆ, ਪਰ ਆਪਣੀ ਸੰਗਤ ਪਹਿਲੀ ਵਾਰ ਆਈ ਆ।
Many other nationalists fought bravely for achieving freedom.
ਇੱਧਰ ਦੇਖੋ, theatre ਦੇ ਵਿੱਚ ਸਾਰਾ ਵਿਊ ਚੱਲਦਾ ਹੋਇਆ।
The Indian tricolour unfurled in Delhi on 15 August 1947. It is because of those sacrifices that today we enjoy the freedom with our heads held high, without an ounce of fear. Dignity and sanctity.
ਆਹ ਦੇਖੋ ਜੀ, ਆਹ ਗੋਲੀਆਂ ਦੇ ਨਿਸ਼ਾਨ ਜਿਹੜੇ ਆ ਸਾਰੇ ਦੱਸ ਰਹੇ, ਆਪਾਂ ਬਾਹਰ ਦਿਖਾਵਾਂਗੇ।
Standing on the soil of Jallianwala Bagh, a bagh that will always enthuse national.
ਇਹ ਥੀਏਟਰ ਦੇ ਵਿੱਚ ਸਮਝਾਇਆ ਜਾਂਦਾ, ਜਿਹੜੇ ਲੋਕ ਪਹਿਲੀ ਵਾਰ ਆਉਂਦੇ ਨੇ ਉਹਨਾਂ ਨੂੰ। ਹਾਂਜੀ, ਕਰੋ ਦਰਸ਼ਨ, ਆਪਾਂ ਜਾ ਰਹੇ ਹਾਂਗੇ।
और अंततः वे रोलेट कानून ले आए, जो कि भारत में लागू किया गया सबसे भयंकर काला कानून था। आवाजें घोंट दी गई, कलम की नोक तोड़ दी गई, स्याही सुखा दी गई।
ਸਾਰੇ ਥਾਵਾਂ ਤੇ ਤੈਨਾਤ ਕਰ ਦਿੱਤਾ। ਬੇਸ਼ੱਕ ਇਹ ਸਾਰੇ ਸਿਪਾਹੀ ਬ੍ਰਿਗੇਡੀਅਰ ਜਨਰਲ ਰੈਜੀਨਲਡ ਡਾਇਰ ਦੀ ਕਮਾਨ ਦੇ ਅੰਤਰਗਤ ਸਨ, ਜੋ ਕਿ ਉਸ ਰਾਤ ਅੰਮ੍ਰਿਤਸਰ ਪਹੁੰਚਿਆ ਸੀ।
ਇਹ ਸਾਰਾ ਇਤਿਹਾਸ ਦੱਸ ਰਹੇ ਨੇ ਥੀਏਟਰ ਰਾਹੀਂ।
12 ਅਪ੍ਰੈਲ 1919।
ਹਾਂਜੀ, ਹਾਲ ਐਂਟਰੀ ਨੰਬਰ 3 ਦੇ ਵਿੱਚ ਵਾਗੇ। ਆਹ ਦੇਖੋ, ਬਹੁਤ ਸੋਹਣੇ ਸਟੈਚੂ ਬਣੇ ਹੋਏ ਨੇ ਇੱਥੇ। ਆਹ ਦੇਖੋ, ਉਵੇਂ ਬਣਾਇਆ ਹੋਇਆ ਉਹ ਜਲਿਆਂਵਾਲਾ ਬਾਗ ਦਾ ਨਕਸ਼ਾ। ਇੱਧਰ ਸਿਪਾਹੀ ਖੜੇ ਨੇ, ਥੀਏਟਰ ਦੇ ਰਾਹੀਂ ਸਮਝਾਇਆ ਜਾਂਦਾ ਗਾ। ਬਹੁਤ ਸੋਹਣੀ ਚੀਜ਼ ਬਣਾਤੀ ਇਹਨਾਂ ਨੇ ਇੱਥੇ। ਦਿਖਾਵਾਂਗੇ ਤੁਹਾਨੂੰ ਬਾਹਰ ਜਾ ਕੇ ਵੀ ਆਪਾਂ ਸਾਰਾ। ਆਹ ਦੇਖੋ, ਫੋਰਨ ਤੋਂ ਦੂਰੋਂ ਦੂਰੋਂ ਇੱਥੇ ਆਉਂਦੇ ਨੇ, ਬਾਹਰਲੇ ਦੇਸ਼ਾਂ ਤੋਂ ਵੀ ਲੋਕ ਦਰਸ਼ਨ ਕਰਨ ਹਰਿਮੰਦਰ ਸਾਹਿਬ ਦੇ, ਜਲਿਆਂਵਾਲੇ ਬਾਗ ਦੇ। ਹਾਂਜੀ, ਆਪਾਂ ਜਾ ਰਹੇ ਹਾਂ ਉਹ ਖੂਨੀ ਖੂਹ ਵੱਲ, ਜਦੋਂ ਲੋਕ ਆਪਣੀਆਂ ਜਾਨ ਬਚਾਉਣ ਵਾਸਤੇ ਉਸ ਖੂਨੀ ਖੂਹ ਦੇ ਵਿੱਚ ਛਾਲ ਮਾਰ ਗਏ ਸੀਗੇ। ਉਹ ਵਿਊ ਦਿਖਾਉਣੇ ਆ ਤੁਹਾਨੂੰ, ਉਹ ਖੂਹ ਦਿਖਾਉਣੇ ਆ ਤੁਹਾਨੂੰ। ਦੇਖੋ ਕਿਵੇਂ ਲੋਕ ਦੇਖਣ ਆ ਰਹੇ ਨੇ ਦੂਰੋਂ ਦੂਰੋਂ। ਵੈਸੇ ਸਰਕਾਰ ਨੇ ਬਹੁਤ ਵਧੀਆ ਪਾਰਕ ਬਣਾ ਰੱਖਿਆ, ਸਾਂਭ ਰੱਖੀ ਹੈ ਇਹ ਯਾਦਗਾਰ। ਹਾਂਜੀ, ਦੇਖੋ ਜੀ, ਉਸ ਖੂਨੀ ਖੂਹ ਨੂੰ ਜਦੋਂ ਲੋਕ ਆਪਣੀਆਂ ਜਾਨਾਂ ਬਚਾਉਣ ਵਾਸਤੇ ਛਾਲਾਂ ਮਾਰ ਗਏ ਸੀ ਇਹਦੇ ਵਿੱਚ। ਹਾਂ, ਹਾਂਜੀ, ਚੈੱਕ ਕਰੋ ਗੋਲੀਆਂ ਦੇ ਨਿਸ਼ਾਨ ਉਸ ਟਾਈਮ ਦੀ। ਦੇਖੋ, 100 ਸਾਲ ਤੋਂ ਵੀ ਉੱਪਰ ਹੋ ਗਿਆ ਗੋਲੀਆਂ ਦੇ ਨਿਸ਼ਾਨ ਨੂੰ ਇਹ। ਆ ਦੇਖੋ, ਗੋਲੀ ਦਾ ਕਿੰਨੇ mm ਦੀ ਸੀਗਾ, ਸਾਰਾ ਕੁਛ ਇਹਦੇ ਉੱਤੇ ਦੱਸਿਆ ਗਿਆ ਜੀ।
ਉਨੀ ਕੁ ਤੋਂ ਬਾਅਦ ਜਿਹੜੀ ਗੈਲਰੀ ਨੰਬਰ 3 ਆ, ਆਪਾਂ ਉਹਦੇ ਵਿੱਚ ਐਂਟਰ ਹੋ ਗਏ। ਦਿਖਾਉਣੇ ਆ ਤੁਹਾਨੂੰ ਇਹਦੇ ਵਿੱਚ ਥੀਏਟਰ ਦੇ ਵਿੱਚ ਕੀ ਆ। ਸਾਰਾ ਇਤਿਹਾਸ ਲਿਖਿਆ ਹੋਇਆ ਜੀ।
हाथ नहीं लगाना भाई, देख देख आगे चलते रहो।
ਸਟੈਚੂ ਬਣੇ ਹੋਏ ਜੀ, ਆ ਦੇਖੋ, ਬਹੁਤ ਸੋਹਣੇ। ਤੁਸੀਂ ਇੱਥੇ ਆ ਕੇ ਸਾਰਾ ਇਤਿਹਾਸ ਪੜ੍ਹ ਸਕਦੇ ਹੋ, ਦੇਖ ਸਕਦੇ ਹੋ। ਪ੍ਰੋਪਰ ਲਿਖਿਆ ਵੀ ਹੋਇਆ ਗਾ, ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂਗੇ ਜਲਿਆਂਵਾਲੇ ਬਲੌਗ ਦੇ ਵਿੱਚ। ਦੇਖੋ, ਜਨਰਲ ਡਾਇਰ ਆਰਡਰ ਕਰ ਰਿਹਾ, ਦੇਖੋ।
Did it occur to you that you were really doing a great disservice to the British Raj by driving the discontented?
ਹਾਂਜੀ, ਜਿਹੜਾ ਇਹ ਆਪਣਾ ਬਲੌਗ ਆ ਨਾ ਜਲਿਆਂਵਾਲੇ ਬਾਗ ਵਾਲਾ, ਆਪਾਂ ਹਰਿਮੰਦਰ ਸਾਹਿਬ ਤੋਂ ਅਲੱਗ ਪਾਰਟ ਬਣਾ ਕੇ ਪਾਵਾਂਗੇ, ਜ਼ਰੂਰ ਦੇਖਿਓ, ਕਿਉਂਕਿ ਫਿਰ ਬਲੌਗ ਵੱਡਾ ਬੜਾ ਹੋ ਜੂ ਜੇ ਇਕੱਠਾ ਜੋੜਤਾ। ਜ਼ਰੂਰ ਸ਼ੇਅਰ ਕਰਿਓ। ਹਾਂਜੀ ਸੰਗਤ ਜੀ, ਕਰੋ ਚੈੱਕ, ਬਹੁਤ ਹੀ ਸੋਹਣਾ ਬਣਾਇਆ ਹੋਇਆ ਇਹਨਾਂ ਨੇ ਜਲਿਆਂਵਾਲਾ ਬਾਗ। ਬਲੌਗ ਬਣਾਉਣੀ ਆ ਬਾਈ। Avtar Singh jassar ਦੱਸਦਾ ਇੱਕ ਮਿੰਟ। ਹਾਂਜੀ, ਆਪਾਂ ਜਲਿਆਂਵਾਲੇ ਬਾਗ ਦੇ ਵਿੱਚ ਆਏ ਹੋਏ ਆ। ਆ ਬਾਈ ਕਹਿੰਦੇ ਜ਼ਰੂਰ ਸਾਡਾ ਵਿੱਚ ਪਾ ਦੇ। ਕਿੱਥੋਂ ਆਏ ਹੋ ਬਾਈ ਤੁਸੀਂ?
ਭਾਈ ਗੁਰਦਾਸਪੁਰ ਏਰੀਆ।
ਅੱਛਾ, ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਮੁੰਡੇ ਗੱਤਕਾ ਖੇਡਦੇ ਨੇ ਮੇਰੇ ਨਾਲ ਬਹੁਤ। ਮੈਂ ਮਾਨਸਾ ਤੋਂ ਆ। ਜ਼ਰੂਰ ਦੇਖਿਓ, ਠੀਕ ਹੈ? Okay okay. ਹਾਂਜੀ, ਆਪਾਂ ਇੱਧਰ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ ਗੋਲੀਆਂ ਦੇ ਨਿਸ਼ਾਨ ਦੇ ਜਲਿਆਂਵਾਲੇ ਬਾਗ ਦੇ ਵਿੱਚ। ਆ ਦੇਖੋ ਜੀ, ਇੱਧਰ ਵੀ ਯਾਦਗਾਰ ਸਾਂਭੀ ਹੋਈ, 100 ਸਾਲ ਤੋਂ ਉੱਪਰ ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਆ, ਗੋਲੀਆਂ ਦੇ ਨਿਸ਼ਾਨ ਜਲਿਆਂਵਾਲੇ ਬਾਗ ਦੇ ਵਿੱਚ। ਆਪਾਂ ਖੜੇ ਹੋਏ ਆ ਜੀ ਜਲਿਆਂਵਾਲੇ ਬਾਗ ਦੇ ਵਿੱਚ। ਆ ਦੇਖੋ, 100 ਸਾਲ ਤੋਂ ਉੱਪਰ ਹੋ ਗਿਆ, ਗੋਲੀਆਂ ਦੇ ਨਿਸ਼ਾਨ ਹਜੇ ਵੀ ਸਾਂਭੇ ਹੋਏ ਨੇ। ਤੁਸੀਂ ਵੀ ਆ ਕੇ ਚੈੱਕ ਕਰ ਸਕਦੇ ਹੋ ਜੀ ਅੰਮ੍ਰਿਤਸਰ ਸਾਹਿਬ ਦੇ ਵਿੱਚ।
ਹਾਂਜੀ, ਇੱਧਰ ਵੀ ਗੋਲੀਆਂ ਦੇ ਨਿਸ਼ਾਨ ਬਣੇ ਹੋਏ ਨੇ ਜਿਹੜੇ ਹਜੇ ਤੱਕ ਸਾਂਭ ਰੱਖੇ ਨੇ। ਦੇਖੋ, ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ।
ਨਿਸ਼ਾਨ।
ਹਾਂਜੀ, ਆਪਣਾ ਟਾਈਮ 11:20 ਹੋ ਗਈ ਜੀ। ਆਪਾਂ ਹੁਣ ਵੀ ਲੇਟ ਹੁੰਦੇ ਜਾ ਰਹੇ ਹਾਂ। ਉਹ ਉਧਰਲੇ ਪਾਸੇ ਅਮਰ ਜੋਤੀ ਜਿਹੜੀ ਸ਼ਹੀਦਾਂ ਦੀ ਯਾਦ ਦੇ ਵਿੱਚ ਚੱਲਦੀ ਰਹਿੰਦੀ ਹੈਗੀ। ਉਧਰ ਆਉਣ ਦਾ ਰਸਤਾ ਸੀ, ਇੱਧਰ ਐਗਜ਼ਿਟ ਹੋਣ ਦਾ ਰਸਤਾ। ਸੋ ਆਪਾਂ ਜਾ ਰਹੇ ਹਾਂ ਹੁਣ ਬਾਹਰ ਨੂੰ। ਆ ਦੇਖੋ, ਆ ਜਾਓ ਜੀ। ਹਾਂਜੀ ਸੰਗਤ ਜੀ, ਤੁਸੀਂ ਇੱਥੇ ਆ ਕੇ ਜਲਿਆਂਵਾਲਾ ਬਾਗ ਦੇ ਵਿੱਚ ਦਰਸ਼ਨ ਕਰ ਸਕਦੇ ਹੋ, ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾਈਆਂ। ਸੋ ਬਣੇ ਰਹੋ ਸਾਡੇ ਨਾਲ। ਜਿਹੜਾ ਇਹ ਬਲੌਗ ਆਪਾਂ ਅਲੱਗ ਤੋਂ ਪਾਵਾਂਗੇ, ਜਲਿਆਂਵਾਲੇ ਬਾਗ ਵਾਲਾ, ਅੰਮ੍ਰਿਤਸਰ ਸਾਹਿਬ ਵਾਲਾ, ਉਹ ਅਲੱਗ ਤੋਂ ਪਾਰਟ ਬਣਾਵਾਂਗੇ ਜੀ। ਸਤਿ ਸ੍ਰੀ ਅਕਾਲ।